ਜੇ ਮੈਂ ਕਿਹਾ ਕੁਛ ਨਹੀਂ, ਮੈਂ ਤੇ ਆਪਣੇ ਵੱਲੋਂ ਕਿਹਾ ਮੇਰੇ ਕੋਲ ਮਤਲਬ ਕੁਛ ਨਹੀਂ ਹੈਗਾ, ਸਵੇਰ ਦਾ ਟਾਈਮ ਆ। ਉਹ ਉਹਨਾਂ ਨੇ ਆਪਣੇ ਆਪ ਹੀ ਮਤਲਬ ਗੱਲੇ ਖਿੱਚੇ ਆ, ਗੱਲੇ ਖਿੱਚ ਕੇ ਦੋਵਾਂ ਦੋਵਾਂ ਗੱਲਿਆਂ 'ਚੋਂ ਹੀ ਪੇਮੈਂਟ ਕੱਢ ਕੇ ਜਿੰਨੀ ਹੈਗੀ ਸੀ, ਠੀਕ ਆ, ਸਾਰੀ ਸਾਰੀ ਲੈ ਗਏ ਆ।
ਵੈਪਨ ਦੋਵਾਂ ਕੋਲ ਸੀਗੇ, ਇੱਕ ਬਾਅਦ ਤੇ ਦੋਵੇਂ ਅੰਦਰ ਆ ਗਏ ਸੀ।
ਇੱਕ ਅੰਦਰ ਆਇਆ ਸੀ, ਉਹਦੇ ਕੋਲ ਹੀ ਵੈਪਨ ਸੀ, ਠੀਕ ਆ। ਉਹਨੇ ਹੀ ਸਾਰਾ ਕੁਛ, ਉਹਨਾਂ ਦਾ ਕੈਮਰਾ ਲੱਗਾ ਸੀ ਪਿੱਛੇ, ਕੈਮਰਾ ਵੇਖਿਆ ਉਹਨੇ, ਕੈਮਰਾ ਵੀ ਖਿੱਚ ਕੇ ਤੋੜ ਕੇ ਨਾਲ ਹੀ ਲੈ ਗਿਆ। ਵੀ ਵੇਖੋ, ਜਿਹੜਾ ਮੇਰਾ ਨੁਕਸਾਨ ਹੋਇਆ, ਮੰਨ ਲਓ ਮੈਨੂੰ ਤਾਂ ਇਹੋ ਹੀ ਆ ਕਿ ਬੰਦੇ ਫੜੇ ਜਾਣ ਤੇ ਮੇਰਾ ਨੁਕਸਾਨ ਜਿੰਨਾ ਹੈਗਾ ਵਾ ਮੇਰਾ ਰਿਕਵਰ ਕੀਤਾ ਜਾਵੇ। ਜੇ ਆਪਣਾ ਮੰਨ ਲਓ ਇੱਥੇ ਆਪਾਂ ਸੇਫ ਹੀ ਨਹੀਂ ਹੈਗੇ, ਮੰਨ ਲਓ ਜੇ ਉਹ ਮੈਂ ਉਹਨਾਂ ਕੋਈ ਲੜਦਾ ਜਾਂ ਕੋਈ ਝਗੜਦਾ, ਠੀਕ ਆ, ਅਗਲਾ ਗੋਲੀ ਮਾਰ ਕੇ ਗਾਂਹ ਜਾਂਦਾ, ਮੈਨੂੰ ਕੀ ਕਰ ਲੈਣਾ ਸੀ ਮੈਂ? ਤੇ ਫਿਰ ਉਹ ਨਾਰਮਲ ਜੀ ਗੱਲ ਹੈ, ਫਿਰ ਆਪਾਂ ਬਾਹਰ ਨਹੀਂ ਭੱਜਾਂਗੇ ਜਦੋਂ ਆਪਾਂ ਇੱਥੇ ਸੇਫ ਹੀ ਨਹੀਂ ਹੈਗੇ।
ਹਰ ਮਾਪਿਓ ਜਿਹੜਾ ਚਾਹੁੰਦਾ ਕਿ ਮੇਰੇ ਬੱਚੇ ਮੇਰੇ ਨਾਲ ਰਹਿਣ, ਉਹ ਬੱਚੇ ਜਿਹੜੇ ਬਾਹਰ ਚਲੇ ਜਾਂਦੇ, ਮਾਪਿਓ ਰੋਂਦਾ ਹੈ ਭੁੱਖ ਭੁੱਖ। ਇਸੇ ਤਰ੍ਹਾਂ ਦਾ ਵੇਖੋ, ਅੱਜ ਤਰਨਤਾਰਨ ਦੇ ਵਿੱਚ ਬਹੁਤ ਵੱਡੀ ਵਾਰਦਾਤ ਹੋ ਗਈ ਆ। ਠੀਕ ਹੈ ਨਾ, ਜਦੋਂ ਦੀ ਸਰਕਾਰ ਬਣੀ ਹੈ ਲੋਕਾਂ ਦੇ ਬੱਚੇ ਮਰਦੇ ਪਏ ਆ।
ਇੱਕ ਪਾਸੇ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਵੱਲੋਂ ਲਗਾਤਾਰ ਆਏ ਦਿਨ ਹੀ ਵੱਡੇ ਵੱਡੇ ਦਾਅਵੇ ਤੇ ਉਪਰਾਲੇ ਕੀਤੇ ਜਾਂਦੇ ਨੇ ਪੰਜਾਬ ਦੇ ਲੋਕਾਂ ਦੇ ਅਗਾੜੀ ਕਿ ਪੰਜਾਬ ਨੂੰ ਖੁਸ਼ਹਾਲ ਸੂਬਾ ਬਣਾਇਆ ਜਾਵੇਗਾ ਤੇ ਹਰ ਇੱਕ ਪੰਜਾਬ ਦੇ ਲੋਕ ਜੋ ਕਿ ਪਹਿਲਾਂ ਬਹੁਤ ਸਾਰੇ ਤੰਗ ਸੀ, ਆਮ ਆਦਮੀ ਪਾਰਟੀ ਸਰਕਾਰ ਵਿੱਚ ਹਰ ਇੱਕ ਪੰਜਾਬੀ ਖੁਸ਼ਹਾਲ ਆਪਣੇ ਨੂੰ ਸਾਬਤ ਕਰੂਗਾ ਤੇ ਕਾਰੋਬਾਰ ਵਧੀਆ ਕਰੂਗਾ। ਲੇਕਿਨ ਜੇ ਗੱਲ ਕਰੀਏ ਆਏ ਦਿਨਾਂ ਵਿੱਚ ਲਗਾਤਾਰ ਪੰਜਾਬ ਵਿੱਚ ਵੱਧ ਰਹੀਆਂ ਦਿਨੋਂ ਦਿਨ ਘਟਨਾਵਾਂ ਲੈ ਕੇ, ਗੋਲੀ ਦੀ ਘਟਨਾਵਾਂ, ਚੋਰੀ ਦੀਆਂ ਘਟਨਾਵਾਂ ਤੇ ਹੋਰ ਕਈ ਤਰ੍ਹਾਂ ਦੀਆਂ ਘਟਨਾਵਾਂ ਲੈ ਕੇ ਲੋਕ ਸਹਿਮ ਦੇ ਮਾਹੌਲ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ ਨੇ। ਤੇ ਗੱਲ ਕਰਾਂਗੇ ਤਰਨਤਾਰਨ ਦੀ, ਤਰਨਤਾਰਨ ਵਿੱਚ ਆਏ ਦਿਨ ਲਗਾਤਾਰ ਗੋਲੀਬਾਰੀ ਅਕਸਰ ਹੀ ਹਰ ਜ਼ਿਲ੍ਹੇ ਹਲਕੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਪਿਛਲੇ ਦਿਨ ਦੀ ਗੱਲ ਕਰੀਏ, ਝਬਾਲ ਦੇ ਵਿੱਚ 500 ਨੂੰ ਚੀਮਾ ਜੀ ਦਾ ਕਤਲ ਕਰਕੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤੇ ਗਏ। ਤੇ ਤਰਨਤਾਰਨ ਕਰਕੇ ਅੱਜ ਫਿਰ ਤਰਨਤਾਰਨ ਵਿੱਚ ਵੀ ਦੋ ਨੌਜਵਾਨਾਂ ਵੱਲੋਂ ਇੱਕ ਵੈਸਟਰਨ ਯੂਨੀਅਨ ਦਫ਼ਤਰ ਵਿੱਚ ਆ ਕੇ 7 ਲੱਖ ਦੀ ਲੁੱਟ ਕੀਤੀ ਗਈ ਹੈ। ਹਾਲਾਂਕਿ ਬਹੁਤ ਸਾਰੇ ਨੌਜਵਾਨ, ਪੰਜਾਬ ਦੇ ਨੌਜਵਾਨ ਦੀ ਗੱਲ ਕਰੀਏ, ਲਗਾਤਾਰ ਆਏ ਦਿਨ ਵਿਦੇਸ਼ਾਂ 'ਚ ਜਾ ਰਹੇ ਨੇ ਤੇ ਲੇਕਿਨ ਇੱਥੇ ਕੋਈ ਕੰਮ ਕਾਰ ਮਹਿਸੂਸ ਨਹੀਂ ਕਰਦਾ। ਅਗਰ ਜੋ ਕੋਈ ਕੰਮ ਕਰਦਾ ਤਾਂ ਉਹਨਾਂ ਨੂੰ ਲੁੱਟਾਂ ਖੋਹਾਂ ਵਾਲੇ ਜਿਹੜੇ ਸ਼ਰੇਆਮ ਤੁਰੇ ਫਿਰਦੇ ਨੇ, ਉਹਨਾਂ ਨੂੰ ਲੁੱਟ ਖੋਹ ਲਗਾ ਕੇ ਆਪਣਾ ਨੁਕਸਾਨ ਕਰ ਰਹੇ ਨੇ। ਗੱਲ ਕਰਾਂਗੇ ਉਸ ਵੀਰ ਨਾਲ ਜਿਹਨਾਂ ਦੁਕਾਨ ਲੁੱਟ ਖੋਹ ਹੋਈ ਤੇ ਕਿੰਨੇ ਵਾਰ ਘਟਨਾ ਵਾਪਰੀ ਤੇ ਕਿਵੇਂ ਉਹ ਆਏ ਤੇ ਕੀ ਗੱਲ ਪਰ ਹੋਈ ਸਕਦੀ।
ਦੋ ਮੋਟਰਸਾਈਕਲ ਤੇ ਬੰਦੇ ਆਏ, ਜਿਵੇਂ 9:15 ਵਜੇ ਦਾ ਟਾਈਮ ਹੋਣਾ ਹੈ, ਤੇ ਆਉਂਦੇ ਹੀ ਆ ਗਏ ਤੇ ਲੋਈਆਂ ਲਈਆਂ, ਮੂੰਹ ਢੱਕੇ ਉਹਨਾਂ ਨੇ, ਤੇ ਆ ਕੇ ਪਹਿਲਾਂ ਹੀ ਵੈਪਨ ਕੱਢ ਕੇ ਰੱਖਿਆ ਆ। ਤੇ ਜੇ ਮੈਂ ਕਿਹਾ ਕੁਛ ਨਹੀਂ, ਮੈਂ ਤੇ ਆਪਣੇ ਵੱਲੋਂ ਕਿਹਾ ਮੇਰੇ ਕੋਲ ਮਤਲਬ ਕੁਛ ਨਹੀਂ ਹੈਗਾ, ਸਵੇਰ ਦਾ ਟਾਈਮ ਆ। ਉਹ ਉਹਨਾਂ ਨੇ ਆਪਣੇ ਆਪ ਹੀ ਮਤਲਬ ਗੱਲੇ ਖਿੱਚੇ ਆ, ਗੱਲੇ ਖਿੱਚ ਕੇ ਦੋਵਾਂ ਦੋਵਾਂ ਗੱਲਿਆਂ 'ਚੋਂ ਹੀ ਪੇਮੈਂਟ ਕੱਢ ਕੇ ਜਿੰਨੀ ਹੈਗੀ ਸੀ, ਠੀਕ ਆ, ਸਾਰੀ ਸਾਰੀ ਲੈ ਗਏ ਆ। ਹਾਂਜੀ।
ਤੇ ਜੇ ਵੈਪਨ ਦੋਵਾਂ ਕੋਲ ਸੀਗੇ, ਇੱਕ ਬਾਅਦ ਤੇ ਦੋਵੇਂ ਅੰਦਰ ਆ ਗਏ ਸੀ।
ਇੱਕ ਅੰਦਰ ਆਇਆ ਸੀ, ਉਹਦੇ ਕੋਲ ਹੀ ਵੈਪਨ ਸੀ, ਠੀਕ ਆ। ਉਹਨੇ ਹੀ ਸਾਰਾ ਕੁਛ, ਉਹਨਾਂ ਦਾ ਕੈਮਰਾ ਲੱਗਾ ਸੀ ਪਿੱਛੇ, ਕੈਮਰਾ ਵੇਖਿਆ ਉਹਨੇ, ਕੈਮਰਾ ਵੀ ਖਿੱਚ ਕੇ ਤੋੜ ਕੇ ਨਾਲ ਹੀ ਲੈ ਗਿਆ।
ਤੁਸੀਂ ਇਕੱਲੇ ਹੀ ਦੁਕਾਨ ਤੇ ਆਪਣੇ ਤੇ?
ਇਕੱਲਾ ਹਾਂ ਮੈਂ ਦੁਕਾਨ 'ਤੇ।
ਅੱਛਾ ਜੀ। ਤੇ ਕਿੰਨੇ ਵਜੇ ਘਟਨਾ ਵਾਪਰੀ ਹੈ?
ਹਾਂਜੀ। 9:15 ਵਜੇ ਦਾ ਟਾਈਮ ਹੋਣਾ।
ਤੇ ਤਰਨਤਾਰਨ ਦੇ ਵਿੱਚ ਗੱਲ ਕਰੀਏ, ਪੁਲਿਸ ਅਕਸਰ ਹੀ ਦੇਖਿਆ ਜਾਂਦਾ ਕਿ ਨਾਕੇ ਹੁੰਦੇ ਕਿਤੇ, ਅੱਜ ਨਾਕਾ ਹੀ ਨਹੀਂ ਕਿਤੇ ਗਿਆ ਪੁਲਿਸ ਦਾ। ਪੁਲਿਸ ਕੀ ਕਰ ਰਹੀ ਹੈ?
ਨਾਕਾ ਵੀ ਨਹੀਂ ਹੈਗਾ ਭਾਜੀ, ਮੰਨ ਲਓ ਸਾਹਮਣੇ ਵੀ ਹੁਣ ਮੰਨ ਲਓ ਦਫ਼ਤਰ ਆ, ਉੱਥੇ ਵੀ ਖਲੋਤੇ ਸੀ, ਮੈਂ ਪਿੱਛੇ ਭੱਜਿਆ ਆ, ਉੱਧਰੋਂ ਆਪਣੇ ਧਿਆਨ 'ਚ ਲੱਗੇ ਹੋਏ, ਕਿਸੇ ਨੇ ਮਤਲਬ ਵੇਖਿਆ ਹੀ ਕੁਛ ਨਹੀਂ ਗਾ।
ਤਾਂ ਹੁਣ ਪੁਲਿਸ ਪਹੁੰਚੀ, ਕੀ ਕਾਰਵਾਈ ਕਰ ਰਹੀ ਪੁਲਿਸ? ਕਿੱਥੇ ਜਾ ਰਹੇ ਹੋ ਤੱਕ?
ਹੁਣ ਤੇ ਅਜੇ ਤੱਕ ਦੇ ਬਸ ਕੈਮਰੇ ਹੀ ਚੈੱਕ ਕਰਨ ਦੇ ਆ ਕਿ ਕਿੱਧਰ ਗਿਆ, ਕਿੱਧਰ ਨਹੀਂ ਗਿਆ।
ਕੀ ਮੰਗ ਤੁਹਾਡੀ ਜੀ?
ਵੀ ਵੇਖੋ, ਜਿਹੜਾ ਮੇਰਾ ਨੁਕਸਾਨ ਹੋਇਆ, ਮੰਨ ਲਓ ਮੈਨੂੰ ਤੇ ਇਹੋ ਹੀ ਆ ਕਿ ਬੰਦੇ ਫੜੇ ਜਾਣ ਤੇ ਮੇਰਾ ਨੁਕਸਾਨ ਜਿੰਨਾ ਹੈਗਾ ਵਾ ਮੇਰਾ ਰਿਕਵਰ ਕੀਤਾ ਜਾਵੇ।
ਕਿਵੇਂ ਵੇਖਦੇ ਆ ਇਸ ਘਟਨਾ ਨੂੰ ਲੈ ਕੇ? ਲਗਾਤਾਰ ਪੰਜਾਬ ਦੇ ਨੌਜਵਾਨ ਸਾਡੇ ਭਰਾ ਸਾਰੇ ਬਾਹਰ ਭੱਜਿਆ ਰਹੇ, ਕਿਉਂ ਭੱਜਿਆ ਰਹੇ? ਕਾਰੋਬਾਰ ਲੈ ਕੇ ਤੇ ਤਰਨਤਾਰਨ ਵਿੱਚ ਕਿਵੇਂ ਵਪਾਰ ਕਰਾਂਗੇ ਆਪਾਂ?
ਬਾਹਰ ਫਿਰ ਇਸੇ ਕਰਕੇ ਭੱਜਣਾ, ਮੰਨ ਲਓ ਜੇ ਆਪਾਂ ਕੰਮ ਕਰਦੇ ਹੀ ਪਏ ਆ, ਥੋੜਾ ਬਹੁਤਾ ਜੇ ਕੰਮ ਕਰਦੇ ਪਏ ਆ, ਤੇ ਜੇ ਆਪਣਾ ਮੰਨ ਲਓ ਇੱਥੇ ਆਪਾਂ ਸੇਫ ਹੀ ਨਹੀਂ ਹੈਗੇ। ਹੁਣ ਮੰਨ ਲਓ ਜੇ ਉਹ ਮੈਂ ਉਹਨਾਂ ਕੋਈ ਲੜਦਾ ਜਾਂ ਅੱਗੋਂ ਝਗੜਦਾ, ਠੀਕ ਹੈ, ਅਗਲਾ ਗੋਲੀ ਮਾਰ ਕੇ ਗਾਂਹ ਜਾਂਦਾ ਮੈਨੂੰ, ਠੀਕ ਹੈ, ਤੇ ਮੈਂ ਕੀ ਕਰਨਾ, ਕੀ ਕਰ ਲੈਣਾ ਸੀ ਮੈਂ? ਤੇ ਫਿਰ ਉਹ ਨਾਰਮਲ ਜੀ ਗੱਲ ਹੈ, ਫਿਰ ਆਪਾਂ ਬਾਹਰ ਨਹੀਂ ਭੱਜਾਂਗੇ ਜਦੋਂ ਆਪਾਂ ਇੱਥੇ ਸੇਫ ਹੀ ਨਹੀਂ ਹੈਗੇ ਤੇ।
ਪੰਜਾਬ ਸਰਕਾਰ ਤੇ ਕਹਿੰਦੀ ਹੈ ਕਿ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਸੂਬਾ ਬਣ ਚੁੱਕਾ ਅੱਜ ਦੀ ਡੇਟ ਵਿੱਚ, ਕੀ ਖੁਸ਼ਹਾਲ ਬਣ ਗਿਆ? ਤੁਹਾਨੂੰ ਕੀ ਲੱਗਦਾ?
ਖੁਸ਼ਹਾਲ ਵੇਖ ਲਓ ਜੀ, ਆ ਖੁਸ਼ਹਾਲ ਹੀ ਹੋਇਆ ਪਿਆ ਵਾ। ਮੰਨ ਲਓ ਮੇਰਾ ਤੇ ਖੁਸ਼ਹਾਲ ਹੋ ਗਿਆ, ਮੇਰਾ ਮੰਨ ਲਓ 7-8 ਲੱਖ ਰੁਪਏ ਦਾ ਨੁਕਸਾਨ ਜਿਹੜਾ ਹੋ ਗਿਆ, ਉਹ ਕਿਤੇ ਮੈਂ ਕਿਤੇ ਮੰਨ ਲਓ ਰਿਕਵਰ ਕਰ ਲੂੰਗਾ? ਕੀ ਪਤਾ ਮੈਂ ਅਗਲੇ ਇੱਕ ਸਾਲ 'ਚ ਕਮਾਉਣੇ ਆ ਜਾਂ ਨਹੀਂ ਕਮਾਉਣੇ, ਕੀ ਕਰਨਾ ਕੀ ਨਹੀਂ ਕਰਨਾ।
7 ਲੱਖ ਰੁਪਏ ਦਾ ਨੌਜਵਾਨ ਦਾ ਨੁਕਸਾਨ ਹੋ ਗਿਆ, ਮਨ ਟੁੱਟ ਚੁੱਕਿਆ ਹੈ ਕਿ ਪਤਾ ਨਹੀਂ 7 ਲੱਖ ਅੱਜ ਕਦੋਂ ਹੁੰਦਾ ਕਦੋਂ ਨਹੀਂ ਪਤਾ, ਲੇਕਿਨ ਕੁਝ ਹੀ ਚੰਦ ਮਿੰਟਾਂ ਦੇ ਵਿੱਚ ਉਹ ਨੌਜਵਾਨ ਦੋ ਅਣਪਛਾਤੇ ਆਏ ਤੇ ਪਿਸਤੌਲ ਦੀ ਨੋਕ ਤੇ ਇਸ ਵੀਰ ਕੋਲੋਂ 7 ਲੱਖ ਦੇ ਨਕਦੀ ਲੈ ਗਏ। ਇਸ ਗੱਲ ਕਰਾਂਗੇ ਸਾਡੇ ਪੱਤਰਕਾਰ ਸਾਹਿਬ ਨੇ, ਮਨਜਿੰਦਰ ਪ੍ਰਧਾਨ ਜੀ, ਕੀ ਆਪਾਂ ਵੇਖਦੇ ਹਾਂ ਤਰਨਤਾਰਨ ਵਿੱਚ ਲਗਾਤਾਰ ਆਏ ਦਿਨ ਗੋਲੀਬਾਰੀ ਚੱਲਦੀ ਵੀ ਹੈ, ਘਟਨਾਵਾਂ ਹੋ ਰਹੀਆਂ ਨੇ, ਸ਼ਹਿਰ ਵਿੱਚ ਲੋਕ ਸਹਿਮ ਦੇ ਮਾਹੌਲ ਜੀ ਰਹੇ ਨੇ, ਤੇ ਤਰਨਤਾਰਨ ਪੁਲਿਸ ਕਿਵੇਂ ਕੰਮ ਕਰੇ, ਕੀ ਕੀ ਵੇਖਦੇ ਆਪਾਂ?
ਪਹਿਲਾਂ ਤਾਂ ਮੈਂ ਤੁਹਾਨੂੰ ਪੰਜਾਬ ਦੀ ਗੱਲ ਕਰਾਂਗਾ। ਲੋਕਾਂ ਨੇ ਜਿਹੜਾ ਆ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਇੱਕ ਵਾਰੀ ਤਜਾਰੇ ਦਵਾ ਤੇ ਇਹ ਨੁੱਕਰੇ ਲਾਤਾ ਸੀ। ਅਕਾਲੀ ਦਲ ਦੇ 2-3 ਐਮਐਲਏ ਰਹਿ ਗਏ, ਕਾਂਗਰਸ ਦੇ 5-6, ਪਰ ਲੋਕਾਂ ਨੇ ਇਹਨਾਂ ਕੋਲ ਪੈਸੇ ਕਾਂਗਰਸੀਆਂ ਨੇ ਖਰਚੇ, ਅਕਾਲੀਆਂ ਨੇ ਖਰਚੇ, ਪਰ ਲੋਕਾਂ ਨੇ ਆਪ ਮੁਹਾਰੇ ਹੋ ਕੇ ਝਾੜੂ ਵਾਲੀ ਸਰਕਾਰ ਬਣਾਈ ਕਿ ਸਾਡੇ ਪੰਜਾਬ ਦਾ ਜਿਹੜਾ ਆ ਉਹ ਖੁਸ਼ਹਾਲ ਹੋ ਸਕੇ, ਸਾਡੇ ਬੱਚੇ ਇੱਥੇ ਰਹਿ ਸਕਣ। ਹਰ ਮਾਂ ਪਿਓ ਜਿਹੜਾ ਚਾਹੁੰਦਾ ਕਿ ਮੇਰੇ ਬੱਚੇ ਮੇਰੇ ਨਾਲ ਰਹਿਣ, ਉਹ ਬੱਚੇ ਜਿਹੜੇ ਬਾਹਰ ਚਲੇ ਜਾਂਦੇ, ਮਾਂ ਪਿਓ ਰੋਂਦਾ ਆ ਭੁੱਖ ਭੁੱਖ। ਇਸੇ ਤਰ੍ਹਾਂ ਦਾ ਵੇਖੋ, ਅੱਜ ਤਰਨਤਾਰਨ ਦੇ ਵਿੱਚ ਬਹੁਤ ਵੱਡੀ ਵਾਰਦਾਤ ਹੋ ਗਈ ਆ। ਦੋਵੇਂ ਦੋ ਜਾਣੇ ਲੜਕੇ ਆਪਸ ਦੇ ਵਿੱਚ ਸਾਂਝ ਪਤਾਲੀ ਕਰਕੇ, ਕੁਝ ਭੂਆ ਤੋਂ ਫੜਿਆ, ਕੋਈ ਚਾਚੇ ਤੋਂ ਫੜਿਆ, ਕੋਈ ਤਾਏ ਤੋਂ ਫੜਿਆ, ਦੋਵਾਂ ਨੇ ਰਲ ਕੇ ਕੰਮ ਸ਼ੁਰੂ ਕੀਤਾ। ਤੇ ਵੇਖੋ 20 ਕਲਮ ਤੌਰ ਤੇ PCR ਦੀ ਪਹਿਲੇ ਡਿਊਟੀ ਹੁੰਦੀ ਇੱਥੇ, ਠੀਕ ਹੈ, ਉਹਨਾਂ ਨੇ ਵੀ ਨਹੀਂ ਕੀਤਾ। ਬੱਚਾ ਬਾਹਰੋਂ ਆਇਆ, ਰੋਲਾ ਪਾਇਆ, ਕਿਸੇ ਨੇ ਉਹਦੇ ਸਾਹਮਣੇ, ਪੁਲਿਸ ਰਿਹਾਇਸ਼ ਵੀ ਹੈਗੀ ਇਹਦੇ ਸਾਹਮਣੇ, ਪਰ ਮੈਨੂੰ ਦੱਸੋ ਕਿ ਇੰਨੇ ਜ਼ਿਆਦਾ ਹੌਸਲੇ ਉਹਨਾਂ ਦੇ ਬੁਲੰਦ ਹੋ ਗਏ ਆ ਕਿ ਜਿੰਦੇ ਮਰਜ਼ੀ ਦੁਕਾਨ ਤੇ ਵੱਜਣਾ, ਜਿਹਦੇ ਮਰਜ਼ੀ ਘਰ ਵੱਜਣਾ। ਇਸ ਵੀਰ ਦਾ ਘੱਟੋ ਘੱਟ ਨਹੀਂ ਤੇ 7-7.5 ਲੱਖ ਦਾ ਨੁਕਸਾਨ ਹੋ ਗਿਆ। ਹੁਣ ਕੌਣ ਭਰੂਗਾ? ਪ੍ਰਸ਼ਾਸਨ ਕੀ ਕਰਦਾ ਪਿਆ? ਸਿਰਫ ਕੈਮਰੇ ਦੀਆਂ ਘੁਲਾਟੀਆਂ, ਕੋਈ ਨਾਕਾ ਜਾਂ ਕੋਈ ਪਿੱਛਾ ਨਹੀਂ ਕੀਤਾ ਗਿਆ। ਫਾਇਦਾ ਕੀ? ਕੈਮਰਾ ਨਾਲ ਵੇਖਣਾ ਤੇ ਆਮ ਬੰਦਾ ਵੇਖ ਕੇ ਵੀ ਫੜ ਸਕਦਾ। ਪੁਲਿਸ ਨੇ ਕੈਮਰੇ ਲਾਉਣੇ ਚਾਹੀਦੇ ਸੀ। ਕੈਮਰੇ ਪਿਛਲੀ ਵਾਰੀ ਸੱਭਰਵਾਲ ਸਾਹਿਬ ਜਿਹੜੇ ਉੱਥੇ ਡੀਸੀ ਸੀ, ਉਹਨਾਂ ਨੇ ਸਾਰੇ ਕੈਮਰੇ ਲਵਾਏ, ਕਾਫੀ ਵੱਡਾ ਬਜਟ ਆਇਆ ਸੀ। ਪਰ ਮੈਂ ਨਹੀਂ ਜਾਣਦਾ ਕਿ ਉਸ ਤੋਂ 1.5-2 ਸਾਲ ਹੋ ਗਏ ਆ ਕਿ ਇੱਕ ਵੀ ਕੈਮਰਾ ਜਿਹੜਾ ਉਹ ਤਰਨਤਾਰਨ ਦੇ ਵਿੱਚ ਚੱਲਦਾ ਹੋਵੇ। ਇੱਥੋਂ ਤੱਕ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਆ ਆਪ ਮੂਹਰੇ ਤੱਕ ਬੈਠਾ।
ਮਨਜਿੰਦਰ, ਗੱਲ ਕਰਾਂਗੇ, ਲਗਾਤਾਰ ਆਏ ਦਿਨ ਘਟਨਾ ਵਾਪਰ ਰਹੀਆਂ ਨੇ। ਪੱਟੀ ਝਬਾਲ ਦੇ ਵਿੱਚ ਸੋਨੂ ਤੇ ਸਰਪੰਚ ਨੇ ਜੋ ਕਿ ਗਰੀਬਾਂ ਦੇ ਇੱਕ ਮਸੀਹਾ ਮੰਨੇ ਜਾਂਦੇ ਸੀ, ਲੋਕਾਂ ਦੇ ਹਮਦਰਦੀ, ਉਹਨਾਂ ਸ਼ਰੇਆਮ ਗੋਲੀ ਮਾਰ ਕਰਤਾ ਕਿ ਅੱਜ ਤੱਕ ਇੰਨਾ ਸਮਾਂ ਬੀਤਣ ਦੇ ਬਾਵਜੂਦ ਹਾਲੇ ਤੱਕ ਵੀ ਕੋਈ ਪੁਲਿਸ ਵੱਡਾ ਬਿਆਨ ਸਾਹਮਣੇ ਨਹੀਂ ਆਇਆ ਕਿ ਦੋਸ਼ੀ ਫੜੇ ਜਾ ਕਿੱਦਾਂ ਵੀ ਹੈ। ਤੇ ਅੱਜ ਤਰਨਤਾਰਨ ਵਿੱਚ ਲੁੱਟ ਹੋ ਗਈ ਹੈ, ਇੱਕ ਹੋਰ ਦੋ ਨੌਜਵਾਨਾਂ ਗੋਲੀ ਮਾਰ ਕੇ ਮਾਰਤਾ, ਡੀਜੇ ਮਾਰਿਆ, ਪਿੱਛੇ ਮਾਰਿਆ, 2-4 ਦਿਨ ਹੋਏ ਹਲੇ। ਲਗਾਤਾਰ ਇਸ ਘਟਨਾ ਨੂੰ ਵੇਖ ਕੇ ਆਪਾਂ ਕਿਵੇਂ ਵੇਖਦੇ ਹਾਂ ਕਿ ਪੰਜਾਬ ਸਰਕਾਰ ਕਹਿੰਦੇ ਖੁਸ਼ਹਾਲ ਸੂਬਾ ਬਣ ਗਿਆ ਆਮ ਆਦਮੀ ਪਾਰਟੀ ਸਰਕਾਰ ਵਿੱਚ?
ਇਹ ਸਰਕਾਰ ਜਿਹੜੀ ਹੈ ਬੱਚੇ ਖਾਊ ਬਣ ਗਈ ਆ।
ਠੀਕ ਹੈ ਨਾ, ਜਦੋਂ ਦੀ ਸਰਕਾਰ ਬਣੀ ਹੈ ਲੋਕਾਂ ਦੇ ਬੱਚੇ ਮਰਦੇ ਪਏ ਆ। ਤੁਸੀਂ ਵੇਖੋ ਕੀ ਹਾਲਾਤ ਆ ਲੋਕਾਂ ਦੇ। ਅੱਜ ਰੋ ਰੋ ਕੇ ਮਾਂ ਪਿਓ ਜਿਹੜਾ ਆਪਣੇ ਬੱਚੇ ਨੂੰ ਕਹਿੰਦਾ ਛੱਡ ਦੇ, ਤੈਨੂੰ ਮੈਂ ਹੋਰ ਕੋਈ ਨਸ਼ਾ ਲਵਾ ਦਿੰਦਾ, ਇਹ ਤਾਂ ਤੂੰ ਖਤਮ ਹੋ ਗਿਆ। ਬੱਚੇ ਰੋਣ ਦੇ ਆ। ਤਰਨਤਾਰਨ ਇੱਕ ਬਾਰਡਰ ਏਰੀਆ, ਇੱਥੇ ਸਖਤੀ ਨਾਲ ਜਿਹੜਾ ਟ੍ਰੇਸ ਹੋਣਾ ਚਾਹੀਦਾ ਤੇ ਹਰ ਦਿਨ ਖਾਸ ਕਰਕੇ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਸਿਟੀ ਥਾਣਾ ਆ, ਇਸ ਨੂੰ ਲੈ ਕੇ ਉਹਨਾਂ ਨੂੰ ਗਸ਼ਤ ਕਰਨੀ ਚਾਹੀਦੀ ਆ। ਅਸੀਂ ਨਹੀਂ ਵੇਖਿਆ ਕਿ ਕਿੰਨੀ ਕੁ ਗਸ਼ਤ ਹੁੰਦੀ ਹੈ, ਅਸੀਂ ਨਹੀਂ ਵੇਖਿਆ। ਪੱਤਰਕਾਰ ਸਾਹਿਬ ਨੇ ਦੱਸਿਆ ਕਿ ਜਾਂ ਸੋਨੂ ਚੀਮਾ ਸਾਹਿਬ ਦਾ ਜਿਹੜਾ ਖੂਨ ਹੋਇਆ ਗੋਲੀਆਂ ਮਾਰ ਕੇ। ਇੱਕ ਚੀਜ਼ ਪੱਤਰਕਾਰ ਸਾਹਿਬ ਤੁਹਾਨੂੰ ਹੋਰ ਵੀ ਦੱਸੂਗਾ, ਤਰਨਤਾਰਨ ਦੇ ਸੁਲਝੇ ਹੋਏ ਲੋਕ ਘੱਟੋ ਘੱਟ 8-9 ਵਾਰੀ ਉਹ ਜਿਹੜੇ ਆ ਲੋਕਾਂ ਦੇ ਵਿੱਚ ਵਿਚਰਦੇ ਆ। ਐਮਸੀ ਸਾਹਿਬ, ਅਰੋੜਾ ਸਾਹਿਬ, ਉਹਨਾਂ ਦੇ ਵਿੱਚ ਸ਼ਰੇ ਬਾਜ਼ਾਰ ਘਰ ਦੇ ਵਿੱਚ ਘਰ ਦੀਆਂ ਉਹਨਾਂ ਦੇ ਘਰ ਸੀ, ਸਵੇਰੇ 11-12 ਵਜੇ ਬੰਦੇ ਅੰਦਰ ਵੜ ਗਏ, ਗੰਨਾਂ ਲੈ ਗਏ। ਵੇਖੋ ਸਾਡੀ ਕਿੰਨੀ ਸੇਫਟੀ ਹੈ, ਘਰਾਂ ਦੇ ਵਿੱਚ ਵੀ ਨਹੀਂ ਸੇਫਟੀ ਹੈਗੀ ਤੇ ਕੀ ਕਰਨੀ ਹੈ। ਲੱਖ ਲੱਖ ਰੁਪਇਆ ਪੁਲਿਸ ਦੀ ਤਨਖਾਹ ਆ। ਸਿਰਫ ਆਮ ਜਿਹੜਾ ਆ ਛੋਟਾ ਛੋਟਾ ਨਹੀਂ ਮੈਂ ਕਹਿ ਸਕਦਾ, ਜਿੰਨਾ ਜਿੰਨਾ ਡਿਊਟੀ ਅਫਸਰ ਹੈ ਉਹ ਆ ਜਾਂਦਾ, ਪਰ ਉਹਨਾਂ ਕੋਈ ਨਹੀਂ ਪਾਵਰ ਨਹੀਂ ਹੁੰਦੀ ਕਿ ਅਸੀਂ ਕਰਨਾ ਕੀ ਆ। ਹਰ ਚੀਜ਼ ਜਿਹੜੀ ਆ ਸਾਹਿਬ ਨੂੰ ਮਿਲ ਕੇ ਜਾਂ ਇਸ ਵਿੱਚ ਅਸੀਂ ਚਾਹੁੰਦੇ ਹਾਂ ਕਿ ਚਲੋ ਐਸਐਚਓ ਸਾਹਿਬ ਇੱਥੇ ਹੁੰਦੇ, ਸਾਰਾ ਮਿਆਨਾ ਵੇਖਦੇ ਤਾਂ ਨਾਲੇ ਕੁਝ ਨਾ ਕੁਝ ਸਾਡੇ ਬੱਚੇ ਦਾ ਹੱਲ ਹੋ ਜਾਂਦਾ। ਸ਼ਾਇਦ 90% ਅਸੀਂ ਚਾਹੁੰਦੇ ਹਾਂ ਕਿ ਫੜਿਆ ਜਾਵੇ।
ਇਹ ਸਾਨੂੰ ਸਲਾਹ ਮਿਲੀ 9:15 ਵਜੇ, ਅਮਰਪਾਲ ਸਿੰਘ ਮਾਲਕ ਵਾਲਾ ਵੈਸਟਰਨ ਯੂਨੀਅਨ ਦਾ, ਉਹਨੇ ਦੱਸਿਆ ਵੀ ਉਹ ਦੁਕਾਨ ਤੇ ਬੈਠਾ ਸੀ ਆਪਣੇ ਤੇ ਉਹ ਕੋਲ ਪੈਸੇ ਖੋਹ ਕੇ ਲੈ ਗਏ।
ਕਿੰਨੇ ਕੁ ਲੁੱਟ ਹੋਈ ਹੈ ਜੀ? ਕਿੰਨੇ ਕੁ ਪੈਸੇ ਲੁੱਟੇ ਆ?
ਇਹ ਅਜੇ ਦੱਸ ਤੇ ਪੂਰੀ ਮਕਾਨ ਦੱਸ ਦੇਣਗੇ, 7-8 ਦੱਸਦੇ, 7 ਲੱਖ ਦੱਸਦੇ, ਪਰ ਤੁਸੀਂ ਕਰ ਰਹੇ ਤੁਸੀਂ
ਹਾਂਜੀ, ਕੋਈ ਕੈਮਰਾ, ਸੀਸੀਟੀਵੀ ਕੈਮਰਾ ਵੀ ਵੇਖਿਆ, ਵੀ ਕੋਈ ਸੰਭਾਲਿਆ?
ਦੇਖ ਰਹੇ ਹਾਂ।
ਸਰ, ਸ਼ਹਿਰ 'ਚ ਕੀ ਗੱਲ ਲੁੱਟਾਂ ਖੋਹਾਂ ਦੀ ਵਾਰਦਾਤ ਬੜੀ ਵੱਧਦੀ ਜਾ ਰਹੀ ਹੈ ਤੇ ਪੁਲਿਸ ਕੀ ਕਰਦੀ, ਕਿਸ ਤਰ੍ਹਾਂ ਇਹ ਕਿੱਦਾਂ ਕੰਮ ਲੋਕ ਕਿੱਦਾਂ ਸ਼ਾਂਤੀ ਨਾਲ ਬਹਿਣਗੇ?
ਹਾਂਜੀ,
ਲੁੱਟਾਂ ਖੋਹਾਂ ਦੀ ਵਾਰਦਾਤਾਂ ਬੜੀਆਂ ਵੱਧਦੀ ਜਾ ਰਹੀਆਂ ਸ਼ਹਿਰ ਦੇ, ਕਦੀ ਮੋਟਰਸਾਈਕਲ ਚੋਰੀ ਹੋ ਜਾਂਦਾ, ਕਦੀ ਲੁੱਟ ਖੋਹ ਹੋ ਜਾਂਦੀ ਹੈ ਤੜਕੇ ਤੜਕੇ।
ਹੁਣ ਜਿਹੜਾ ਚੋਰ ਹੈ, ਚੋਰ ਦਾ ਕੰਮ ਚੋਰੀ ਕਰਨਾ, ਪੁਲਿਸ ਫੜ ਲਈ ਇਹਨਾਂ ਨੂੰ।
ਕੋਈ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕੋਈ ਕਿ ਨਹੀਂ?
ਹਾਂਜੀ, ਕਰ ਰਹੇ ਹਾਂ ਜੀ ਕਿ
ਕੋਈ ਕਾਰਵਾਈ ਕੀਤੀ ਇਹਨਾਂ ਦੇ ਖਿਲਾਫ?
ਸਰ, ਕੋਈ ਕਰਾਈ ਆ ਮਤਲਬ ਕਿ
ਅਜੇ ਤਸਦੀਕ ਕਰ ਰਹੇ ਹਾਂ, ਬਿਆਨ ਲਿਖਾਉਣਗੇ, ਜੋ ਬਣਦੀ ਕਾਰਵਾਈ ਕਰ ਦਾਂਗੇ।
ਵਾਰਨਿੰਗ ਕਰਾਈ ਸਰ ਸਾਰੇ ਸ਼ਹਿਰ 'ਚ ਕਿ ਦੱਸਿਆ ਕਿ ਦੋ ਮੋਟਰਸਾਈਕਲ ਵਾਇਰਲੈਸ ਕਰਾ ਦਿੱਤੀ ਹੋਈ ਹੈ?
ਹਾਂਜੀ, ਬਿਲਕੁਲ ਸਾਹਿਬ, ਬਿਲਕੁਲ ਸਭ ਕੁਝ ਦੱਸਿਆ, ਸਾਰਿਆਂ ਨੂੰ ਦੱਸਿਆ ਗੱਲ ਕਰ।
ਹਾਂਜੀ, ਤੇ ਐਸਐਚਓ ਸਾਹਿਬ ਨੂੰ ਨਹੀਂ ਆਉਣਾ ਚਾਹੀਦਾ ਸੀ ਇੱਥੇ?
ਉਹ ਗਏ ਆ ਛੱਤ ਗਏ।
ਵੱਡੇ ਸਵਾਲ ਉੱਠ ਰਹੇ ਨੇ ਤਰਨਤਾਰਨ ਦੀ ਪੁਲਿਸ ਤੇ। ਲਗਾਤਾਰ ਆਏ ਦਿਨ ਵੱਧ ਰਹੀਆਂ ਘਟਨਾਵਾਂ ਨੂੰ ਲੈ ਕੇ ਲੋਕ ਜਿੱਥੇ ਸਹਿਮ ਦੇ ਮਾਹੌਲ ਜੀ ਰਹੇ ਨੇ, ਉਸੇ ਹੀ ਲਗਾਤਾਰ ਪ੍ਰਸ਼ਾਸਨ ਦੀ ਨਿਗਾਹ ਵਿੱਚ ਲੋਕ ਕਾਫੀ ਜ਼ਿਆਦਾ ਸਖਤ ਹੋ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਅਗਰ ਪੁਲਿਸ ਪ੍ਰਸ਼ਾਸਨ ਵੱਲੋਂ ਇਸੇ ਤਰ੍ਹਾਂ ਢਿੱਲੀ ਗੁਜ਼ਾਰੀ ਕਰਕੇ ਤਰਨਤਾਰਨ ਸ਼ਹਿਰ ਦੀ ਸੁਰੱਖਿਆ ਕੀਤੀ ਗਈ ਤਾਂ ਹੋ ਸਕਦਾ ਵੱਡੇ ਨੁਕਸਾਨ ਜਾਂ ਵੱਡੇ ਇਹ ਵੀ ਕਾਰਨ ਹੋ ਸਕਦੇ ਆ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਵਿੱਚ ਕੀ ਤਰਨਤਾਰਨ ਪੁਲਿਸ ਵੱਲੋਂ ਜੋ ਕਿ ਜ਼ਿਲ੍ਹਾ ਤਰਨਤਾਰਨ ਐਸਐਸਪੀ ਧਿਆਨ ਵਿੱਚ ਇਹ ਮਸਲਾ ਲਿਆਂਦਾ ਜਾਵੇਗਾ ਕਿ ਤਰਨਤਾਰਨ ਵਿੱਚ ਵੱਧ ਰਹੀਆਂ ਘਟਨਾਵਾਂ ਨੂੰ ਕਿਵੇਂ ਰੋਕਿਆ ਜਾ ਸਕੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਲੋਕ ਆਪਣੇ ਆਪ ਨੂੰ ਮਹਿਫੂਜ਼ ਕਰ ਸਕਣ। ਤਰਨਤਾਰਨ ਕੈਮਰਾਮੈਨ ਜੀ ਲੋਕਾਂ ਨਾਲ ਪਵਨ ਕੁਮਾਰ, unmute tv.